ਕਿੱਦਾਂ ਮੈਂ ਤੇਰੀ ਸਿਫਤ ਕਰਾਂ, ਕਿਹੜੇ ਸ਼ਬਦਾਂ ਵਿੱਚ ਮੈਂ ਲਿਖਤ ਕਰਾਂ, ਕੀ ਸਮਝਾਵਾਂ ਤੈਨੂੰ, ਤੂੰ ਸਭ ਸਿੱਖੀ ਸਿੱਖੀ ਐ, ਆਪਣਿਆਂ ਹੀ ਗਾਣਿਆਂ ਨਾਲੋਂ ਮਿੱਠੀ ਮਿੱਠੀ ਐ, ਆਪਣਿਆਂ ਹੀ ਗਾਣਿਆਂ ਨਾਲੋਂ ਮਿੱਠੀ ਮਿੱਠੀ ਹੋਈ ਹੈ, ਮਿੱਠੀ ਮਿੱਠੀ ਹੈ। ਬੜੀ ਖੁਸ਼ੀ ਦੀ ਗੱਲ ਹੁੰਦੀ ਕਿ ਸਾਡੇ ਪਿੰਡਾਂ ਵਰਗੇ ਸ਼ਹਿਰ ਹੇਸਟਿੰਗ ਵਿੱਚ ਜਦੋਂ ਕੋਈ ਫਨਕਾਰ ਕਲਾਕਾਰ ਆਉਂਦਾ, ਔਰ ਉਹ ਵੀ ਕਲਾਕਾਰ ਉਹ ਜੋ ਵਰਲਡ ਮਸ਼ਹੂਰ ਹੋਵੇ, ਤੇ ਉਹਦੇ ਵਿੱਚ ਵੀ ਸਪੈਸ਼ਲ ਉਹ ਜਿਹੜੀ ਸਾਡੀ ਭੈਣ ਹੋਵੇ, ਸਾਡੀ ਧੀ ਹੋਵੇ ਔਰ ਸਾਡੀ ਲੜਕੀ ਹੋਵੇ, ਜਦੋਂ ਉਹ ਕਲਾਕਾਰੀ ਚਮਕਾਉਣ ਦੇ ਵਿੱਚ ਸਾਡੇ ਸ਼ਹਿਰਾਂ 'ਚ ਆਉਂਦੀ ਆ ਤੇ ਸਾਡਾ ਵੀ ਮਾਣ ਦੁੱਗਣਾ ਤਿਗਣਾ ਹੋ ਜਾਂਦਾ। ਸਾਡੇ ਪ੍ਰਮੋਟਰ, ਸਪੋਰਟਰ ਸਾਰੇ ਬੜੇ ਖੁਸ਼ੀ ਮਹਿਸੂਸ ਕਰਦੇ ਕਿ ਸਾਡੀ ਧੀ, ਸਾਡੀ ਬੱਚੀ ਇੰਨੀ ਸੁਰੀਲੀ ਆਵਾਜ਼ ਦੀ, ਜਿਹਦੀ ਆਵਾਜ਼ ਵਿੱਚ ਸਾਰੇ ਕਲਾਕਾਰਾਂ ਦੀ ਆਵਾਜ਼ ਦਾ ਸਵਾਦ ਲਿਆ ਜਾ ਸਕਦਾ, ਉਹ ਅੱਜ ਸਾਡੇ ਦਰਮਿਆਨ ਪਹੁੰਚੇ ਆ। ਬੀ ਕੌਰ ਜੀ, ਜਿਸ ਨੂੰ ਅਸੀਂ ਇਹਨਾਂ ਦੇ ਮਾਤਾ ਪਿਤਾ ਨੇ ਬਲਜਿੰਦਰ ਕੌਰ ਬਣਾਇਆ ਸੀ, ਪਰ ਲੋਕਾਂ ਨੇ ਇਹਨਾਂ ਨੂੰ ਕੌਰ ਵੀ ਬਣਾਤਾ। ਪਹਿਲਾਂ ਤਾਂ ਕੌਰ ਬੀ ਜੀ, ਹੇਸਟਿੰਗ ਦੇ ਪਿੰਡ ਆਉਣ ਤੇ ਬਹੁਤ ਬਹੁਤ ਜੀ ਆਇਆਂ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, thank you so much. ਮੈਂ ਬਹੁਤ ਵਧੀਆ, ਤੁਸੀਂ ਬਹੁਤ ਸੋਹਣਾ ਲਿਖਿਆ ਹੋਇਆ ਤੇ thank you so ਮੱਚ ਇੰਨੇ ਮਾਣ, ਇੰਨੇ ਪਿਆਰ ਲਈ, ਤੇ ਸਾਰੇ ਪ੍ਰਮੋਟਰਸ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਅ, ਇੰਨਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਤੁਹਾਡੇ ਸਾਰਿਆਂ ਵਾਸਤੇ। ਤੇ ਤੁਹਾਨੂੰ ਸਾਰਿਆਂ ਨੂੰ ਖੁੱਲਾ ਸੱਦਾ ਸਾਡੇ ਵੱਲੋਂ। ਮੈਂ ਪਹੁੰਚ ਚੁੱਕੀ ਹਾਂ, ਸੋ ਸਾਰਿਆਂ ਦੀ ਪੂਰੀ ਤਿਆਰੀ ਹੈ ਜੀ। ਇੱਥੇ ਕੁੜੀਆਂ ਸਾਰੀਆਂ ਨੇ ਬਹੁਤ ਮਿਹਨਤ ਕੀਤੀ ਹੈ, ਸੋ ਸੋਹਣੇ ਸੋਹਣੇ ਸੂਟ ਪਾ ਕੇ ਪਹੁੰਚਿਓ, ਰਲ ਮਿਲ ਕੇ ਰੌਣਕਾਂ ਲਾਵਾਂਗੇ। ਜਿੱਦਾਂ ਭਾਜੀ ਹੁਣਾਂ ਨੇ ਇੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਹੀਆਂ ਨੇ, ਤੇ ਮੈਂ ਟਰਾਈ ਕਰਾਂਗੀ ਕਿ ਤੁਹਾਡੇ ਜਿਹੜੇ ਇੰਨੇ ਸੋਹਣੇ ਲਫ਼ਜ਼ ਨੇ ਉਹਨਾਂ ਤੇ ਖਰੀ ਉਤਰਾਂ।
ਤੇ ਇੱਕ ਜਿਸ ਤਰ੍ਹਾਂ ਤੁਸੀਂ ਪੰਜਾਬ ਚੋਂ ਆਏ ਆ, ਚੰਡੀਗੜ੍ਹ ਤੋਂ ਆਏ ਆ, ਉਹ ਜਿਹੜਾ ਸੱਭਿਆਚਾਰ ਦੇਖਦੇ ਦੇਖਦੇ ਆਏ ਆ ਤੇ ਅਸੀਂ ਕੋਸ਼ਿਸ਼ ਕੀਤੀ ਉਹ ਵਸਾਉਣ ਦੀ, ਪੰਜਾਬੀ ਸੱਭਿਆਚਾਰ, ਪੰਜਾਬੀ ਭਾਈਚਾਰਾ, ਇਹ ਦੇਖ ਕੇ ਕਿਵੇਂ ਲੱਗ ਰਿਹਾ?
ਹਾਂਜੀ ਹਾਂ, ਬਹੁਤ ਖੁਸ਼ੀ ਹੁੰਦੀ ਹੈ, ਸਪੈਸ਼ਲੀ ਇੱਥੇ ਇੰਨੀ ਬਿਜ਼ੀ ਹੁੰਦੇ ਨੇ ਸਾਰੇ, ਫਿਰ ਵੀ ਤੁਸੀਂ ਟਾਈਮ ਕੱਢਦੇ ਹੋ ਆਪਣੇ ਪਰਿਵਾਰਾਂ ਲਈ, ਆਪਣੇ ਬੱਚਿਆਂ ਲਈ।
ਬਿਲਕੁਲ ਜੀ।
ਸਪੈਸ਼ਲੀ ਕੁੜੀਆਂ ਸਾਰੀਆਂ ਦੀ ਮੈਂ ਲਾਈਫ ਵੇਖਦੀ ਹਾਂ, ਬਹੁਤ ਹਾਰਡ ਹੈ, ਬੱਚਿਆਂ ਨੂੰ ਵੀ ਸਾਂਭਦੇ ਨੇ, ਘਰ ਵੀ ਸਾਂਭਦੇ ਨੇ, ਤੇ ਬਟ ਫਿਰ ਵੀ ਤੁਸੀਂ ਜਦੋਂ ਮੈਂ ਸ਼ੋਅ ਤੇ ਜਾਂਦੀ ਹਾਂ, ਜਦੋਂ ਸਟੇਜ ਤੇ ਜਾਂਦੀ ਹਾਂ, ਤੁਹਾਨੂੰ ਸਾਰਿਆਂ ਨੂੰ ਉਹੀ ਰੂਪ ਵਿੱਚ ਵੇਖ ਕੇ ਸੂਟਾਂ 'ਚ, ਪਰਾਂਦਿਆਂ 'ਚ, ਤੇ ਲੱਗਦਾ ਹੀ ਨਹੀਂ ਕਿ ਪੰਜਾਬ ਆ ਜਾਂ ਕਿਤੇ ਪੰਜਾਬ ਤੋਂ ਬਾਹਰ ਆ। ਸੋ ਉਹਦੇ ਲਈ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਤੁਸੀਂ ਆਪਣਾ ਵਿਰਸਾ ਇੱਥੇ ਸੰਭਾਲ ਕੇ ਰੱਖਿਆ ਹੋਇਆ।
ਲੱਗਦਾ ਕਿ ਅਸੀਂ ਪੰਜਾਬ ਛੱਡ ਕੇ ਆਏ ਹਾਂ, ਪਰ ਸਾਡੇ ਚੋਂ ਪੰਜਾਬ ਨਹੀਂ ਨਿਕਲਿਆ, ਅੱਜ ਤੁਸੀਂ ਮਹਿਸੂਸ ਕਰ ਰਹੇ ਆ?
ਹਾਂਜੀ ਹਾਂ। ਹਾਂਜੀ ਹਾਂ, ਇਹ ਤਾਂ ਹੈ, ਆਪਣੇ ਪੰਜਾਬੀ ਜਿੱਥੇ ਵੀ ਨੇ ਉਹ ਤਾਂ ਫੀਲ ਹੀ ਨਹੀਂ ਹੋਣ ਦਿੰਦੇ ਹੈਗੇ।
ਠੀਕ ਹੈ। ਤੇ ਇੱਕ ਮੈਂ ਦੇਖਿਆ ਜੱਗੇ ਭੱਟੀ ਨੇ ਭੈਣ ਮਨਪ੍ਰੀਤ ਜੀ ਮੋਹਰੇ ਕੀਤੇ ਆ, ਮਨਪ੍ਰੀਤ ਭੱਟੀ ਜੀ, ਤੇ ਇਸ ਤਰ੍ਹਾਂ ਸਾਡੇ ਟੀਨੋ ਵੀਰ ਨੇ ਰੀਨਾ ਮਲਤਾਨੀ ਜੀ ਮੋਹਰੇ ਕੀਤੇ ਆ, ਬੜਾ ਕੰਮ ਕਰ ਰਿਹਾ ਇਹ, ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਇਹਨਾਂ ਸਾਡੀਆਂ ਧੀਆਂ ਵਾਸਤੇ, ਕੁੜੀਆਂ ਵਾਸਤੇ?
ਮਨਪ੍ਰੀਤ ਜੀ ਤੇ ਹਾਂਜੀ। ਹਾਂਜੀ ਹਾਂ, ਇਹਨਾਂ ਵਾਸਤੇ ਇਹਨਾਂ ਨੂੰ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਕਿ ਇਹਨਾਂ ਨੇ ਇੰਨਾ ਹੌਸਲਾ, ਇੰਨੀ ਹਿੰਮਤ ਚੱਕੀ ਹੈ, ਕਿਉਂਕਿ ਕੋਈ ਵੀ ਕੰਮ ਹੈ ਉਹਦੇ ਵਿੱਚ ਅੱਗੇ ਲੱਗਣਾ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਮੈਂ ਇਹੀ ਕਹਾਂਗੀ ਕਿ ਜਿਹੜੀ ਸਾਡੀਆਂ ਭੈਣਾਂ ਨੇ ਪਿਛਲੇ ਦੋ ਮਹੀਨੇ ਤੋਂ ਮਿਹਨਤ ਕੀਤੀ ਤੁਹਾਡੇ ਸਾਰਿਆਂ ਵਾਸਤੇ, ਸੋ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚਿਓ ਤੇ ਉਹਨਾਂ ਦੀ ਮਿਹਨਤ ਨੂੰ ਤੁਸੀਂ ਰੰਗ ਭਾਗ ਲਾਉਣੇ ਨੇ। ਸੋ ਜਿੰਨੀਆਂ ਟਿਕਟਸ ਹੋ ਗਈਆਂ ਨੇ, ਉਹਨਾਂ ਨੂੰ ਅਸੀਂ thanks ਕਹਿੰਦੇ ਆ ਤੇ ਜਿਹੜੀਆਂ ਟਿਕਟਸ ਅਜੇ ਬਾਕੀ ਨੇ, ਆ ਦੇਖੋ ਇੰਨੀਆਂ ਹੀ ਰਹਿ ਗਈਆਂ ਨੇ।
ਅੱਛਾ, ਤੁਹਾਡੇ ਕੋਲ ਤਾਂ ਥੋੜੀਆਂ ਟਿਕਟਾਂ ਫੜੀਆਂ, ਇਹਦਾ ਮਤਲਬ ਕੀ ਆ?
ਮੈਂ ਤਾਂ ਹੀ ਕਹਿ ਰਹੀ ਹਾਂ ਇੰਨੀਆਂ ਹੀ ਰਹਿ ਗਈਆਂ ਨੇ। ਹੁਣ ਵੇਖ ਲਓ ਕਿਹੜੇ ਪੱਕੇ ਫੈਨ ਨੇ ਜਿਹੜੇ ਤਿੰਨ ਵਾਰ ਮੇਰੇ ਕੋਲ ਆ। ਸੋ ਤੁਸੀਂ ਸਾਰੀਆਂ ਆਪਣੀਆਂ ਟਿਕਟਸ ਬਾਏ ਕਰ ਸਕਦੇ ਹੋ, ਡੋਰ ਤੋਂ ਵੀ ਤੁਸੀਂ ਟਿਕਟਸ ਬਾਏ ਕਰ ਸਕਦੇ ਹੋ ਤੇ ਆਪਾਂ ਰਲ ਮਿਲ ਕੇ ਇੰਜੋਏ ਕਰਾਂਗੇ। ਸੋ ਪਹੁੰਚੋ ਸਾਰੇ ਜਣੇ।
ਜਦੋਂ ਮਤਲਬ ਆਪਾਂ ਕਹਿ ਦਈਏ ਕਿ ਜਿਨ੍ਹਾਂ ਨੇ ਟਿਕਟਾਂ ਨਹੀਂ ਲਈਆਂ, ਸਾਡੇ ਕੋਲ ਥੋੜੀਆਂ ਟਿਕਟਾਂ ਪਈਆਂ ਆ, ਉਹ ਡੋਰ ਡੋਰ ਤੇ।
ਉਹ ਮੇਰੇ ਤੋਂ ਆ ਕੇ ਟਿਕਟ ਲੈ ਲੈਣਾ।
ਅੱਛਾ, ਤੁਹਾਡੇ ਤੋਂ ਲੈਣਗੇ। ਲਓ ਜੀ, ਤੁਸੀਂ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ, ਭੈਣਾਂ ਨੂੰ, ਬੀਬੀਆਂ ਨੂੰ, ਕਿ ਜਿਨ੍ਹਾਂ ਕੋਲ ਟਿਕਟਾਂ ਹੈ ਨਹੀਂ, ਕੌਰ ਵੀ ਜੀ ਟਿਕਟਾਂ ਲੈ ਕੇ ਉੱਥੇ ਤੁਹਾਨੂੰ ਅਹ, ਉਡੀਕਣਗੇ ਕਿ ਤੁਹਾਨੂੰ ਟਿਕਟਾਂ ਦੇਵਾਂਗੇ।
ਹਾਂਜੀ ਹਾਂਜੀ,
ਜਿਨ੍ਹਾਂ ਕੋਲ ਟਿਕਟਾਂ ਹੈ ਨਹੀਂ, ਜ਼ਰੂਰ ਆਉਣ ਦੀ ਕਿਰਪਾਲਤਾ ਕਰਨੀ।
ਸਹੀ ਗੱਲ। ਓਕੇ thank you ਜੀ,
ਕੌਰ ਬੀ ਦਾ ਇੱਥੇ ਪਹੁੰਚਣ ਤੇ ਔਰ ਸਾਰੀ ਟੀਮ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ।
thank you ਜੀ, thank you so much.
ਹਮ ਐਵੇਂ ਕਵਾਂਗੇ, ਅਸੀਂ ਫਿਰ ਕਹਾਂ ਮੌਕੇ ਤੇ ਮਿਲਦੇ ਰਵਾਂਗੇ। ਬਹੁਤ ਬਹੁਤ thank you ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you so much.